ਭੈਣ ਤਾਂ ਬਾਹਲਾ ਖੁਸ਼ ਹੋ ਜੂਗੀ ਵੀ ਮੇਰੀ ਭੈਣ ਆ ਗਈ। ਹੁਣ ਤਾਂ ਬਾਹਲਾ ਚਾਅ ਚੜ੍ਹ ਜੂ, ਬਾਹਲੇ ਦਿਨ ਹੋ ਗਏ ਸੀ ਇਹਨਾਂ ਨੂੰ ਕਿ ਭੈਣ ਕੋਲੇ ਜਾਵਾਂਗੇ। ਚੱਲ ਹੁਣ ਹੋਰ ਚੱਲ ਹੁਣ ਝੋਨਾ ਮੰਡੀ ਚ ਸੁੱਟ ਕੇ ਚੱਲ ਵਗ ਜਾਵਾਂ।
ਟਾਈਮ ਹੀ ਨਹੀਂ ਲੱਗਿਆ ਕੰਮਾਂ ਧੰਦਾ ਕਰਕੇ।
ਭੈਣ ਸੁੱਤੀ ਵੀ ਨਾ ਪਈ ਹੋਵੇ ਕਿਤੇ, ਹਨਾ?
ਬੱਸ ਨੇ ਲੇਟ ਕਰਾਤਾ ਆਪਾਂ ਨੂੰ।
ਹੋਰ।
ਘੰਟਾ ਬੱਸ ਲੇਟ ਕਰਾ ਗਈ ਆਪਾਂ।
ਤੁਸੀਂ ਐਂ ਗੇਟ ਖੜਕਾਈ ਜਾਂਦੇ ਹੋਗੇ ਤੇ ਉਹਦੇ ਨੂੰ ਬੈਲ ਲੱਗੀ ਹੋਈ ਐ, ਇੰਨੇ ਪੈਸੇ ਲਾ ਕੇ ਬੈਲ ਲਵਾਈ ਆ ਮੈਂ। ਤੁਸੀਂ ਉਹਦੇ ਨੂੰ ਬੈਲ ਵਜਾਓ ਨਾ, ਮੈਨੂੰ ਅੰਦਰ ਪਤਾ ਲੱਗੇ।
ਬੈਲ ਭੈਣੇ ਸਾਨੂੰ ਤਾਂ ਪਤਾ ਨਹੀਂ ਲੱਗਿਆ ਸੀ ਤਾਂ ਬਾਹਰ ਖੜਕਾਤਾ ਵੀ ਸਾਨੂੰ ਤਾਂ ਪਤਾ ਨਹੀਂ ਸੀਗਾ।
ਬੈਲ ਲੱਗੀ ਹੋਈ ਹੈ ਨਾ। ਬਾਈ ਤਾਂ ਚੱਲ ਅਨਪੜ੍ਹ ਹੈਗਾ।
ਚੱਲ ਭੈਣੇ, ਪਤਾ ਨਹੀਂ ਲੱਗਿਆ ਸਾਨੂੰ।
ਚੱਪਲਾਂ ਲਾ ਦੋ ਇੱਥੇ ਤੇ ਪੋਚੇ ਵਾਲੀ ਪੋਚਾ ਲਾ ਕੇ ਗਈ ਹੋਈ ਆ। ਆ ਜਾਓ ਇੱਥੇ ਅੰਦਰ ਹੀ ਆ ਜਾਓ। ਮੰਜੇ ਦੇ ਮੰਜੇ ਨਹੀਂ ਹੈਗੇ, ਤੁਸੀਂ ਸੋਫਿਆਂ ਤੇ ਬੈਠੋ। ਪੋਲੇ ਨੇ ਸੋਫੇ, ਤੁਸੀਂ ਕਿਹੜਾ ਕਦੇ ਸੋਫੇ ਤੇ ਬੈਠ ਦੇਖੇ ਹੋਣਗੇ। ਬੈਠੋ ਤੁਸੀਂ ਸੋ। ਖੁਸ਼ੇ।
ਹਾਂਜੀ ਮੰਮਾ।
ਸਤਿ ਸ਼੍ਰੀ ਅਕਾਲ ਜੀ।
ਠੰਡਾ ਲੈ ਕੇ ਆ। ਆਹ ਕੀ ਗੁਰਮੀਤ, ਪੁਰਾਣੇ ਜਿਹੇ ਕੱਪੜੇ ਪਾ ਕੇ ਆਈ ਹੈਗੀ, ਅੱਡ ਦੀ ਚੁੰਨੀ ਤੇ ਆ ਭਾਈ ਵੀ ਉਹਦੇ ਹੁਣ ਕੋ ਇੰਨਾ ਪੁਰਾਣਾ ਸਵੈਟਰ, ਜਿਵੇਂ ਸੁੱਤੇ ਪਏ ਉੱਠ ਕੇ ਆਏ ਹੁੰਦੇ ਆ।
ਬਸ ਤੁਹਾਨੂੰ ਪਤਾ ਹੀ ਹੈਗਾ ਹਨਾ ਭੈਣੇ, ਤੇ ਤੁਸੀਂ ਹੁਣ ਨੌਕਰੀ ਕਰਦੇ ਹੋ ਭਾਜੀ, ਅਸੀਂ ਖੇਤੀ ਵਾਲੇ ਹਾਂ, ਖੇਤੀ ਵਾਲਿਆਂ ਦਾ ਤਾਂ ਫਿਰ ਇਹੀ ਕੰਮ ਹੁੰਦਾ ਹੈਗਾ।
ਆ ਲੈ ਲਓ।
ਨਾ, ਪੀ ਕੇ ਆਏ ਸੀ ਭੈਣੇ ਇਸ ਤੋਂ ਪਾਣੀ ਤਾਂ।
ਨਹੀਂ, ਠੰਡਾ ਹੈ, ਕੋਲਡ ਡਰਿੰਕ ਹੈ, ਪੀ ਲਓ।
ਲੈ ਲਓ ਫਿਰ ਤੁਸੀਂ
ਬਸ ਫਿਰ।
ਲੈ ਲਓ।
ਬਸ ਹੁਣ ਦਿਲ ਨੀ ਕਰਦਾ।
ਖੁਸ਼ਾ ਤਾਂ ਡਰਾਈ ਫਰੂਟ ਲਿਆ ਚੱਕ ਕੇ, ਤੇਰੇ ਮਾਸੜ ਨੇ ਤਾਂ ਕਦੇ ਖਾਧੇ ਨਹੀਂ ਹੋਣੇ। ਜੇ ਇਹੋ ਜਿਹੇ ਕੱਪੜੇ ਪਾ ਕੇ ਆਉਣੇ ਸੀ ਤਾਂ ਸਾਨੂੰ ਫੋਨ ਕਰ ਦਿੰਦੇ, ਅਸੀਂ ਤੁਹਾਨੂੰ ਗੱਡੀ ਤੇ ਲਿਆਉਂਦੇ ਜਾ ਕੇ। ਗੁਰਮੀਤ, ਨਾਲੇ ਆ ਇੰਨਾ ਪੁਰਾਣਾ ਝੋਲਾ ਕੌਣ ਚੱਕਦਾ ਹੈਗਾ?
ਚੱਲ ਭੈਣੇ, ਅਸੀਂ ਆਖਿਆ ਵੀ ਚੱਲ ਕਾਹਨੂੰ ਫੋਨ ਕਰਨਾ ਹੈ, ਚੱਲ ਆਪਾਂ ਭੈਣ ਨੂੰ ਸਰਪ੍ਰਾਈਜ਼ ਦੇਵਾਂਗੇ ਜਾ ਕੇ।
ਆ ਖਾ ਲਓ ਭਾਜੀ, ਡਰਾਈ ਫਰੂਟ ਲੈ ਲਓ, ਠੰਡ ਦਾ ਟਾਈਮ ਹੈ ਉਹਦਾ ਇਹਨੂੰ ਤੁਸੀਂ ਕਿਹੜਾ ਕਦੇ ਖਾਦੇ ਹੋਣੇ ਆ।
ਨਾ ਭੈਣੇ, ਚੱਲ ਇਹਨਾਂ ਤਾਂ ਕੀ ਹੋਇਆ।
ਲੈ ਲੈ ਗੁਰਮੀਤ, ਆ ਚੱਕ ਚੱਕ ਲਓ ਭਾਜੀ, ਖਾ ਲਓ ਕਾਜੂ ਬਦਾਮ। ਹਾਂ, ਬਾਕੀ ਤੁਸੀਂ ਤਾਂ ਉਹਦੇ ਹਣਗੂ ਤੜਕੇ ਸਾਗ ਨਾਲ ਪੰਜ ਰੋਟੀਆਂ ਖਾ ਲੈਣੀਆਂ ਨੇ ਤੁਸੀਂ, ਮੁੜ ਕੇ ਕੀ ਖਾਣਾ ਹੁੰਦਾ। ਚੱਲ ਆ ਜਾ ਗੁਰਮੀਤ, ਤੈਨੂੰ ਘਰ ਆ ਦੇਖ ਗੁਰਮੀਤ, ਮੈਂ ਨਵੇਂ ਕੱਪ ਬੋਲ ਲਵਾਏ ਨੇ। ਆ ਪੱਖੀ ਦੇ ਲਵਾਈਆਂ ਉਹਦੇ ਹਣਗੂ ਬਾਹਰ ਕੱਢਦੀ ਆ ਧੂੰਆਂ ਇਹ।
ਵਧੀਆ ਭੈਣੇ।
ਤੂੰ ਤਾਂ ਕਦੇ ਦੇਖੇ ਵੀ ਨਹੀਂ ਹੋਣੇ ਇਹ ਜਿਹਾ ਕੁਛ।
ਫਿਰ ਤੁਸੀਂ ਤਾਂ ਭੈਣੇ ਹੁਣ ਵੀ ਭਾਈ ਤਾਂ ਨੌਕਰੀ ਕਰਦਾ ਹੈਗਾ ਹਨਾ, ਹੁਣ ਸਾਡੇ ਤਾਂ ਖੇਤੀ ਵਾਲਾ ਉਹ ਹੈਗਾ ਇੰਨਾ, ਸਾਡੇ ਤਾਂ ਕਿੱਥੇ ਹੈਗਾ।
ਬਾਕੀ ਦੇਖ ਤਾਂ ਸੀ ਤੂੰ ਕਿਹੋ ਜਿਹੇ ਕੱਪੜੇ ਪਾ ਕੇ ਆਈ ਆ ਤੇ ਹੁਣ ਤੂੰ ਆਈ ਆ ਮੇਰੇ ਕੋਲੇ, ਤੂੰ ਤਾਂ ਵੀ ਇਹੋ ਜਿਹਾ ਸੂਟ ਪਾ ਕੇ ਆਈ ਆ। ਮੈਂ ਤਾਂ ਘਰੇ ਦੇਖ ਲਿਆ, 4000 ਦਾ ਸੂਟ ਪਾਇਆ।
ਭੈਣੇ ਤੂੰ ਅੱਜ ਕਾਹਤੋਂ ਕਹੀ ਨਹੀਂ ਕਿ ਮੈਨੂੰ ਉਹ ਵੀ ਉਹ ਲੱਗਿਆ, ਮੈਂ ਤਾਂ ਆਖਿਆ ਕਿਤੇ ਤੂੰ ਹੀ ਟੀਚਰਾਂ ਕਰਦੀ ਹੈਗੀ ਤੂੰ।
ਟੀਚਰਾਂ ਕਿਉਂ ਕਰਦੀਆਂ? ਸਹੀ ਕਹਿੰਦੀ ਆ ਤੈਨੂੰ ਮੈਂ ਇਹ ਗੱਲ, ਇਹੋ ਜਿਹੇ ਕੱਪੜੇ ਤਾਂ ਸਾਡੇ ਗੋਏ ਕੂੜੇ ਵਾਲੀ ਵੀ ਨਹੀਂ ਪਾਉਂਦੀ ਹੈਗੀ ਜੇ ਇਹ ਤੂੰ ਪਾ ਕੇ ਆਈ ਆ। ਮੇਰੇ ਆਂਢ ਗੁਆਂਢ ਵਾਲੇ ਕੀ ਕਹਿਣਗੇ ਵੀ ਤੇਰੀ ਭੈਣ ਇਹੋ ਜਿਹੇ ਕੱਪੜੇ ਪਾ ਕੇ ਆਈ ਹੈ।
ਸਾਡੇ ਤਾਂ ਹੁਣ ਇਹੋ ਜਿਹੀ ਪਾਉਂਦੇ ਨੇ ਫਿਰ ਸਾਰਾ ਦਿਨ, ਹੁਣ ਖੇਤੀ ਦਾ ਕੰਮ ਹੈਗਾ।
ਆਹ ਦੇਖ, ਸਾਡੇ ਤਾਂ ਫਰਿੱਜ ਦੇਖ, ਐਟੋਮੈਟਿਕ ਫਰਿੱਜ ਆ। 50,000 ਦਾ ਫਰਿੱਜ ਨੇ ਕਹਿੰਦਾ, ਬਰਫ਼ ਥੱਲੇ ਜੰਮਦੀ ਇਹਦੇ ਵਿੱਚ।
ਅੱਡ ਜਾਂਦੀ ਹੈ ਭੈਣੇ ਬਾਪੇ ਦੇ।
ਹਾਂ, ਅੱਗ ਜੰਮਦੀ ਇਹਦੇ ਵਿੱਚ ਬਰਫ਼। ਆਹ ਦੇਖ।
ਇਹ ਫਿਰ ਹੁਣ ਨਵੇਂ ਰਿਵਾਜ ਦੇ ਚੱਲੇ ਨੇਗੇ ਹਨਾ।
ਹਾਂ, ਨਵੇਂ ਰਿਵਾਜ ਦੇ ਚੱਲੇ ਨੇ ਇਹ। ਡਰਾਈ ਫਰੂਟ ਨਾਲ ਟੇਬਲ ਦੇਖ ਉਹਦੇ ਹੁਣ ਕੋ ਜੇ ਸੇਬ ਖਾਣਾ ਜਾਂ ਕੇਲੇ ਖਾਣਾ ਤਾਂ ਦੱਸ ਦੀ ਤੂੰ।
ਨਾ ਭੈਣੇ, ਭੁੱਖ ਨਹੀਂ ਹੈਗੀ ਮੈਨੂੰ ਤਾਂ, ਫੇਰ ਕੀ ਲੈਣੀ।
ਖਾ ਲੈ ਉਹਦੇ ਨੂੰ ਸੇਬ ਸੂਬ ਖਾ ਲਾ।
ਨਹੀਂ ਨਹੀਂ, ਕੁਛ ਨਹੀਂ ਖਾਣਾ ਹੈਗਾ।
ਉਹਦੇ ਟੇਬਲ ਤੇ ਬਹਿ ਕੇ ਰੋਟੀ ਖਾਂਦੇ ਅਸੀਂ ਇੱਥੇ ਕਿਆ ਕੁਰਸੀਆਂ ਤੇ ਬਹਿ ਕੇ, ਪਰ ਤੁਸੀਂ ਕਿਹੜਾ ਕਦੇ ਦੇਖਿਆ ਹੋਣਾ, ਤੁਸੀਂ ਤਾਂ ਬੈੱਡ ਤੇ ਬਹਿ ਕੇ ਰੋਟੀ ਖਾਣ ਵਾਲੇ ਹੋ।
ਅੱਛਾ ਭੈਣੇ, ਇੱਥੇ ਵੀ ਰੋਟੀ ਖਾਣੇ ਤੁਸੀਂ?
ਹਾਂ, ਇੱਥੇ ਬਹਿ ਕੇ ਰੋਟੀ ਖਾਂਦੇ ਆ। ਆਏ ਬੈੱਡਰੂਮ ਦਿਖਾਵਾਂ ਤੁਹਾਨੂੰ।
ਮਹਿੰਗਾ ਵੀ ਬਾਹਲਾ ਆਇਆ ਹੁਣ ਫਿਰ ਇਹ ਤਾਂ।
ਇਹ 50,000 ਦਾ ਆਇਆ।
ਅੱਛਾ।
ਹਾਂ।
ਸਾਡੇ ਤਾਂ ਭੈਣੇ ਹੁਣ ਰੋਟੀ ਬਣਾ ਲਾਣੇ, ਅਸੀਂ ਉੱਥੇ ਫਿਰ ਚੁੱਲ੍ਹੇ ਕੋਲ ਹੀ ਬਹਿ ਕੇ ਖਾ ਲਾਂਗੇ ਜੀ।
ਹਾਂ, ਫਿਰ ਤੁਸੀਂ ਤੁਹਾਨੂੰ ਕੀ ਪਤਾ ਅਨਪੜ੍ਹਾਂ ਨੂੰ, ਤੁਹਾਨੂੰ ਉਹਦੇ ਨੂੰ ਤੁਸੀਂ ਥੱਲੇ ਬਹਿ ਕੇ ਰੋਟੀ ਖਾਣ ਵਾਲੇ ਹੋ। ਆਹ ਦੇ ਬੈੱਡਰੂਮ ਮੈਂ ਕਿੰਨੀ ਵਧੀਆ ਸੀਨਰੀ ਲਵਾਈ ਹੈ, ਵਧੀਆ ਉਹਦੇ ਨੂੰ ਫਲੈਕਸੀਆਂ ਲਵਾਈਆਂ ਨੇ।
ਵਧੀਆ
ਦੇਖਿਆ ਤੂੰ ਕਦੇ ਇਸ ਤਰ੍ਹਾਂ?
ਹੁਣ ਵਧੀਆ, ਤੁਸੀਂ ਤਾਂ ਵਧੀਆ ਕਰਾ ਲਿਆ ਸਾਰਾ ਕੁਛ।
ਵਧੀਆ ਸਾਰਾ ਘਰ ਤਾਂ।
ਤੁਸੀਂ ਤਾਂ ਕਦੇ ਦੇਖਿਆ ਵੀ ਨਹੀਂ ਹੋਣਾ ਇਹ ਜਿਹਾ ਕੁਛ।
ਹੁਣ ਸਾਡੇ ਤਾਂ ਬਣੇ ਖੇਤੀ ਵਾਲਿਆਂ ਦਾ ਕਿਹੜਾ, ਸਾਡੇ ਤਾਂ ਕਿਤੇ ਸਵਾਦ ਚ ਨਰਮਾ ਪਿਆ ਹੈਗਾ,
ਹਾਂ, ਫਿਰ ਐਂ ਤਾਂ ਫਰਕ ਹੁੰਦਾ ਨਾ ਫਿਰ ਨੌਕਰੀ ਵਾਲਿਆਂ ਦਾ ਤੇ ਖੇਤੀ ਵਾਲਿਆਂ ਦਾ ਉਹਦੇ ਹੁਣ ਤੁਸੀਂ।
ਕਿਸੇ ਸਵਾਦ ਚ ਨਰਮਾ ਪਿਆ, ਕਿਸੇ ਚ ਜੀ।
ਪਰ ਤੂੰ ਤਾਂ ਪੜ੍ਹੀ ਲਿਖੀ ਆ ਨਾ, ਚੱਲ ਭਾਜੀ ਤਾਂ ਅਨਪੜ੍ਹ ਨੇ ਉਹਦੇ ਹੁਣ, ਤੂੰ ਤਾਂ ਪੜ੍ਹੀ ਲਿਖੀ ਆ, ਤੂੰ ਤਾਂ ਡੈਕੋਰੇਸ਼ਨ ਕਰ ਹੀ ਸਕਦੀ ਆ ਘਰ ਦੀ।
ਹੁਣ ਬਣੇ ਖੇਤੀ ਵਾਲੇ ਤੇ ਇਹੀ ਕੰਮ ਹੁੰਦੇ ਨੇਗੇ, ਹੁਣ ਮੈਂ ਕਿਹੜਾ ਕੋਈ ਉਹ ਹੈਗੀ। ਹੁਣ ਤਾਂ ਤੁਹਾਨੂੰ ਤਾਂ ਨੌਕਰੀ ਵਾਲੇ ਨਾਲ ਵਿਆਹ ਤਾਂ ਤੁਸੀਂ ਤਾਂ ਵਧੀਆ ਹੋਏਗਾ।
ਨਾ, ਪੜ੍ਹੀ ਲਿਖੀ ਤਾਂ ਤੂੰ ਵੀ ਮੇਰੇ ਜਿੰਨਾ ਹੀ ਹੈ ਮੈਂ, ਤੂੰ ਕਿਹੜਾ ਅਨਪੜ੍ਹ ਹੈਗੀ? ਤੂੰ ਤਾਂ ਉਹਦੇ ਹੁਣ ਚੱਲ ਭਾਜੀ ਤਾਂ ਅਨਪੜ੍ਹ ਨੇਗੇ, ਤੂੰ ਤਾਂ ਨਹੀਂ ਅਨਪੜ੍ਹ ਹੈਗੀ। ਚੱਲ ਗੁਰਮੀਤ, ਭਾਜੀ ਕੋਲ ਚੱਲੀਏ। ਇੱਕ ਆਹ ਰੂਮ ਹੈ, ਦੇਖ ਗੁਰਮੀਤ, ਇਹ ਬੱਚਿਆਂ ਬੱਚਿਆਂ ਦੇ ਖੇਡਣ ਵਾਸਤੇ ਹੈਗਾ, ਜੇ ਕੋਈ ਗੈਸਟ ਆਉਂਦੇ ਹੈਗੇ।
ਨਹੀਂ, ਚੱਲ ਵਧੀਆ ਬਣੇ।
ਹਾਂ, ਉਹਨਾਂ ਲਈ। ਭਾਈ ਨੇ ਤਾਂ ਕੁਛ ਖਾਧਾ ਹੀ ਨਹੀਂ, ਪੀਤਾ ਹੀ ਨਹੀਂ। ਕਿ ਭਾਈ ਬਿਸਕੀ ਬੁਸਕੀ ਪੀਣੀ ਹੈਗੀ? ਉਹ ਤਾਂ ਮਹਿੰਗੇ ਬ੍ਰਾਂਡ ਲਿਆ ਕੇ ਰੱਖਦੇ ਨੇ ਘਰੇ। ਉਹ ਤਾਂ ਤੁਸੀਂ ਤਾਂ ਪਰਦੇਸੀ ਦਾਰੂ ਪੀਣ ਵਾਲੇ ਹੋ, ਤੁਸੀਂ ਕਿ ਉਹਦੇ ਹੁਣ ਮਹਿੰਗੇ ਬ੍ਰਾਂਡਾਂ ਦਾ ਤੁਹਾਨੂੰ ਕੀ ਪਤਾ। ਆ ਜਾ ਗੁਰਮੀਤ, ਬਾਹਰ ਬੈਠਦੇ ਉੱਥੇ।
ਚੱਲ ਮੈਂ ਆਉਣੀ ਆ ਭੈਣੇ।
ਮੇਰੀ ਬੇਇੱਜ਼ਤੀ ਕਰਾਉਣ ਵਾਸਤੇ ਲਿਆਈ ਸੀ ਮੈਨੂੰ ਇੱਥੇ।
ਮੈਂ ਤੁਸੀਂ ਤਾਂ ਊਂ ਹੀ ਗੁੱਸਾ ਕਰੀ ਜਾਂਦੇ ਹੋਗੇ, ਉਹ ਤਾਂ ਮਜ਼ਾਕ ਕਰਨ ਦੀ ਆਦਤ ਹੈ ਜੀ।
ਤੈਨੂੰ ਮਜ਼ਾਕ ਲੱਗਦਾ ਇਹ?
ਉਹ ਤਾਂ ਸਾਈ ਟੀਚਰਾਂ ਕਰਦੀ ਰਹਿੰਦੀ, ਉਹਦਾ ਸੁਭਾਅ ਹੀ ਇਹੋ ਜਿਹਾ ਗਾ।
ਜਦੋਂ ਦੇ ਆਪਾਂ ਆਏਂਗੇ, ਇਹ ਕਿਹੜੀਆਂ ਟੀਚਰਾਂ ਨੇ? ਉਹ ਤਾਂ ਮਿੱਠੀ ਮਿੱਠੀ ਬੇਇੱਜ਼ਤੀ ਕਰੀ ਜਾਂਦੀ ਹੈ।
ਚੱਲ ਕੋਈ ਨਹੀਂ, ਫਿਰ ਉਹ ਮੈਨੂੰ ਸੱਦ ਕੇ ਗਈ ਹੈ, ਬਾਹਰ ਜਾ ਕੇ ਆਉਣੀ, ਤੁਸੀਂ ਬਹਿ ਜਾਓ ਚੰਗਾ।
ਬਸ ਆਪਾਂ ਚੱਲਦੇ ਹਾਂ, ਬਾਹਲਾ ਟਾਈਮ ਬੈਠਣਾ ਨਹੀਂ ਹੈਗਾ ਹੁਣ।
ਨਾ ਕੋਈ ਨਾ, ਆ ਜਾਓ।
ਗੁਰਮੀਤ, ਤੈਨੂੰ ਮੈਂ ਟੂਮਾ ਲਿਆ ਕੇ ਦਿਖਾਉਣੀ ਆ ਆਪਦੀ, ਚੰਗਾ?
ਦਿਖਾ ਦਿਓ ਭੈਣੇ।
ਆਹ ਦੇਖ, ਹੁਣ ਕਰਾਈਆਂ ਮੈਂ ਟੂਮਾਂ ਵਾਲੀਆਂ, ਆਹ ਕਾਂਟੇ ਕਰਾਏ ਨੇਗੇ, ਆਹ ਹਾਰ ਕਰਵਾਇਆ ਹੈਗਾ।
ਹਾਂ, ਸੋਹਣੇ ਨੇ ਭੈਣੇ, ਵਧੀਆ ਨੇ। ਨਗ ਪਵਾਏ ਨੇ ਹਨਾ ਚਿੱਟੇ ਵਿੱਚ।
ਹਾਂ, ਨਗ ਪਵਾਏ ਨੇ ਭੈਣੇ।
ਚੱਲ ਵਧੀਆ ਭੈਣੇ, ਨਾ ਸੋਹਣੀਆਂ ਨੇ ਟੂਮਾਂ ਤਾਂ, ਇਹ ਤਾਂ ਵਧੀਆ ਨੇ ਹਾਂ।
ਤੇ ਤੈਨੂੰ ਕੁਛ ਕਰਵਾ ਕੇ ਨਹੀਂ ਦਿੱਤਾ ਉਦੋਂ ਬਾਅਦ ਆ ਤੇਰੇ ਆਹੀ ਮਾਂ ਵਾਲੇ ਟੌਪਸ ਹੀ ਪਾਏ ਹੋਏ ਨੇਗੇ।
ਬਸ ਭੈਣੇ, ਕਬੀਲਦਾਰੀ ਸੈੱਟ ਹੋ ਗਈ, ਸਭ ਕੁਝ ਬਣਵਾ ਦਾਂਗੇ ਮੈਨੂੰ। ਇਹ ਬਿਮਾਰ ਵਾਲੇ ਹੋ ਗਏ ਸੀ, ਇਹਨਾਂ ਤੇ ਬਾਹਲੇ ਪੈਸੇ ਲੱਗ ਗਏ ਉਦੋਂ ਸਾਡੇ।
ਅੱਛਾ।
ਬਸ ਐਂ ਕਬੀਲਦਾਰੀ ਜੋ ਸੈੱਟ ਹੋ ਗਈ, ਆਪੇ ਬਣਵਾ ਕੇ ਦੇ ਦੇਣਗੇ ਫਿਰ।
ਜੇ ਮੈਂ ਤੂੰ ਇਹੋ ਜਿਹੀ ਬਣ ਕੇ ਆ ਗਈ, ਜੇ ਮੇਰਾ ਸੱਸ ਸਹੁਰਾ ਹੁੰਦਾ ਨਾ ਤੇ ਉਹ ਤਾਂ ਬਾਹਲਾ ਮੂੰਹ ਸਿਰ ਬਣਾਉਂਦੇ ਤੇ ਉਹਦੇ ਆਖਣ ਤੂੰ ਉਹ ਤਾਂ ਬਾਬਾ ਅੱਜ ਮਾਨਸਾ ਗਏ ਹੋਏ ਨੇਗੇ।
ਚਲ ਕੋਈ
ਜੇ ਤੈਨੂੰ ਲੋੜ ਲੋੜ ਹੈ ਤਾਂ ਲੀੜਾ ਕੱਪੜੇ ਤੇ ਉਹਦੇ ਹੁਣ ਸੂਟ ਸਾਟ ਮੇਰੇ ਤੋਂ ਲੈ ਜਾ ਤੂੰ ਇੱਕ ਦੋ, ਤੇ ਪੈਸੇ ਦੀ ਲੋੜ ਆ ਤੂੰ ਪੈਸੇ ਮੇਰੇ ਤੋਂ ਲੈ ਜਾ।
ਨਾ ਭੈਣੇ, ਮੇਰੇ ਕੋਲ ਹੈਗੇ ਨੇ ਕੱਪੜੇ, ਮੈਨੂੰ ਤਾਂ ਇਹੀ ਵਧੀਆ ਲੱਗਦੇ ਨੇ, ਮੈਂ ਤਾਂ ਇਹੋ ਜਿਹੇ ਪਾ ਕੇ ਰਾਜ਼ੀ ਨਹੀਂ ਹੈਗੀ।
ਤੂੰ ਇਹੋ ਜਿਹੇ ਸੂਟ ਨਾ ਪਾ ਕੇ ਜਾਇਆ ਕਰ ਬਾਹਰ ਅੰਦਰ ਜਾਂਦੀ ਵੀ, ਤੂੰ ਮੇਰੀ ਵੱਡੀ ਭੈਣ ਆ, ਮੈਂ ਤੈਨੂੰ ਮੱਤ ਦਿੰਨੀ ਆ।
ਨਾ ਭੈਣੇ, ਆਪਦੇ ਘਰੇ ਕਿਵੇਂ ਮਰਜ਼ੀ ਹੈਗਾ, ਸੂਟ ਭਾਵੇਂ ਮੈਨੂੰ ਇਹੀ ਪਸੰਦ ਲੱਗਦੇ ਨੇ, ਮੈਂ ਤਾਂ ਸਿੰਪਲ ਹੀ ਸੂਟ ਪਾਉਣੀ ਹੈ, ਬਾਹਲੇ ਨਾ ਮੈਂ ਕਢਾਈ ਵਾਲੇ।
ਸਿੰਪਲ ਪਾਉਂਦੀ ਤਾਂ ਹੈਗੀ ਆ, ਘਰੇ ਵਧੀਆ ਲੱਗਦੇ ਨੇ ਸਿੰਪਲ ਸੂਟ, ਬਾਹਰ ਅੰਦਰ ਆਉਂਦੀ ਜਾਂਦੀ ਜਿਵੇਂ ਤੂੰ ਮੇਰੇ ਕੋਲ ਆਉਂਦੀ ਹੁੰਦੀ ਆ, ਤੂੰ ਵਧੀਆ ਸੂਟ ਪਾ ਕੇ ਆਇਆ ਕਰ। ਤੈਨੂੰ ਪਤਾ ਸਾਡੇ ਤਾਂ ਹੁਣ ਨੌਕਰੀ ਵਾਲੇ ਨੇ ਸਾਰੇ, ਮੇਰੇ ਆਂਢ ਗੁਆਂਢ ਵਾਲੇ ਵੀ ਦੇਖਦੇ ਨੇ, ਅਗਲਾ ਕਹਿੰਦਾ ਤੇਰੀ ਭੈਣ ਦੇ ਇਹੋ ਜਿਹੇ ਕੱਪੜਾ ਲੀੜਾ ਪਾਇਆ ਹੋਇਆ ਹੈਗਾ।
ਹੁਣ ਭੈਣੇ ਜਿਹੇ ਜਿਹੀ ਸਾਡੀ ਰਹਿਣੀ ਬਹਿਣੀ ਹੈਗੀ, ਫਿਰ ਅਸੀਂ ਤਾਂ ਉਵੇਂ ਹੀ ਉਹ ਕਰਨਾ ਹੈਗਾ ਹਨਾ। ਤੁਹਾਡੇ ਸਾਰੇ ਪੜ੍ਹੇ ਲਿਖੇ ਨੇਗੇ, ਫਿਰ ਤੁਹਾਨੂੰ ਨੌਕਰੀ ਵਾਲਾ ਲੱਭਿਆ ਸੀ ਬਾਪੂ ਨੇ, ਹੁਣ ਫਿਰ ਤੁਹਾਡੇ ਹੋਰ ਕੰਮ ਹੈਗਾ ਹੁਣ।
ਹਾਂ ਮੰਨਿਆ ਵੀ ਉਹ ਖੇਤੀ ਵਾਲੇ ਨੇਗੇ, ਪਰ ਤੂੰ ਆਪਦੀ ਰਹਿਣੀ ਸਹਿਣੀ ਤਾਂ ਦੇਖਣਾ। ਉਹ ਤਾਂ ਚੱਲ ਹੈਗੇ ਨੇ, ਉਹ ਤਾਂ ਨਹੀਂ ਉਹਨਾਂ ਨੂੰ ਖੇਤਾਂ 'ਚ ਕੰਮ ਕਰਦੇ ਨੇਗੇ, ਤੂੰ ਤਾਂ ਬਾਹਰ ਅੰਦਰ ਜਾਂਦੀ ਆ, ਤੂੰ ਤਾਂ ਪੜ੍ਹੀ ਲਿਖੀ ਆ ਨਾ।
ਤਾਂ ਭੈਣੇ ਫਿਰ ਉਹੋ ਜਿਹੀ ਬਣਨਾ ਪੈਂਦਾ ਹੈਗਾ ਫਿਰ। ਅਸੀਂ ਤਾਂ ਭੈਣੇ ਜਾਣਾ ਸੀ ਖੁਸ਼ੀ ਦੇ ਡੈਡੀ ਕਦੋਂ ਕੁ ਆਉਣਗੇ?
ਮੈਂ ਫੋਨ ਲਾਉਣੀ ਆ ਜੀ, ਫੋਨ ਲਾ ਕੇ ਪੁੱਛਦੀ ਆ।
ਫਿਰ ਸਾਨੂੰ ਵੀ ਕਿਵੇਂ ਹੋ ਜੂਗਾ, ਬੱਸ ਵੀ ਨਹੀਂ ਮਿਲਣੀ ਹੈਗੀ।
ਨਾ ਨਾ ਕੋਈ ਗੱਲ ਨਹੀਂ, ਤੁਸੀਂ ਉਹਨਾਂ ਦੇ ਆਇਆਂ ਤੇ ਜਾਇਓ। ਹੈਲੋ, ਹਾਂਜੀ, ਉਹ ਭਾਈ ਤੇ ਗੁਰਮੀਤ ਆਏ ਸੀਗੇ, ਤੁਸੀਂ ਆ ਜਾਂਦੇ ਘਰੇ 10 ਮਿੰਟਾਂ ਤੱਕ। ਠੀਕ ਹੈ, ਠੀਕ। ਇੱਕ ਮਿੰਟ ਗੁਰਮੀਤ, ਮੈਂ ਆਈ। ਹਾਂ ਜੀ, ਥੋੜ੍ਹਾ ਜਿਹਾ ਰਾਸ਼ਨ ਦਾ ਸਮਾਨ ਲਿਆਉਣਾ ਸੀਗਾ ਤੇ ਘਰੇ ਖਾਣ ਪੀਣ ਨੂੰ ਸਮਾਨ ਲਿਆਏ। ਠੀਕ ਹੈ। ਗੁਰਵਿੰਦਰ ਵੀ ਆ ਗਿਆ।
ਅੱਛਾ।
ਉਹ ਮੈਂ ਸਮਾਨ ਨਹੀਂ ਲੈ ਕੇ ਆਈ।
ਸਮਾਨ ਯਾਰ ਮੈਂ ਸਾਰਾ ਦਿਨ ਕੰਮ 'ਚ ਬਿਜੀ ਰਹਿਣਾ ਗਾ, ਬੌਸ ਨੇ ਇੰਨਾ ਕੰਮ ਦੇ ਰੱਖਿਆ ਤੋਂ ਸਮਾਨ ਕਿੱਥੋਂ ਲਿਆ ਦਿਆਂ ਹੁਣ ਮੈਂ ਘਰੇ? ਇਹ ਦਾਰੂ ਵਿਸਕੀ ਪਈ ਆ, ਦੇ ਦੇ, ਤਾਂ ਗੰਢੇ ਨਾਲ ਹੀ ਪੀਣ ਵਾਲੇ ਹੁੰਦੇ ਨੇ ਇਹੋ ਜਿਹੇ। ਮੈਂ ਵਿਹਲਾ ਥੋੜਾ ਸਾਰਾ ਦਿਨ ਇਸੇ ਕੰਮ 'ਚ ਹੀ ਲੱਗਾ ਰਹੂੰ, ਘਰੇ ਭੁੱਜ ਗਿਆ ਪਿਆ ਉਹ ਦੇ ਦਿਓ।
ਚਲ ਠੀਕ ਹੈ, ਤੁਸੀਂ ਜਾਓ ਫਿਰ।
ਹੋਰ ਬਾਈ ਜੀ ਕੀ ਹਾਲ ਹੈ?
ਠੀਕ ਹੈ, ਵਧੀਆ ਜੀ, ਠੀਕ ਹੈ।
ਹੋਰ ਠੀਕ ਹੈ ਪਰਿਵਾਰ?
ਹਾਂ, ਠੀਕ ਠਾਕ, ਵਧੀਆ।
ਚਲੋ ਵਧੀਆ। ਹੋਰ ਫਿਰ ਅੱਜ ਤਾਂ ਫਿਰ ਦੇਸੀ ਤੁਸੀਂ ਪੀਂਦੇ ਸੀ ਪਹਿਲਾਂ ਤਾਂ, ਅੱਜ ਫਿਰ ਵਿਸਕੀ ਵੇਚੀਏ ਤੁਹਾਨੂੰ, ਮਹਿੰਗੀਆਂ ਮਹਿੰਗੀਆਂ ਪਈਆਂ ਪਿਆ ਦਿੰਦੇ।
ਨਾ, ਕੋਈ ਗੱਲ ਨਹੀਂ।
ਚਲੋ ਤੁਸੀਂ ਉਹਨੇ ਬੈਠੋ ਤੇ ਮੈਂ ਥੋੜਾ ਜਿਹਾ ਕੰਮ ਜਾਇਆ, ਮੇਰਾ ਕੰਮ ਹੈਗਾ। ਠੀਕ ਹੈ, ਹਾਂ ਆ ਕੇ ਫਿਰ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ।
ਐਂ ਜੇ ਮੂੰਹ ਕਰਕੇ ਬਹਿ ਗਈ।
ਬਸ ਉਹੀ ਬਹਿ ਗਈ ਪਾਲ ਮੈਂ ਤਾਂ।
ਉਹ ਗੁਰਵਿੰਦਰ ਨੂੰ ਤਾਂ ਬਾਹਲੇ ਕੰਮ ਨੇ, ਉਹ ਤਾਂ ਆਫਿਸ ਤੋਂ ਵਿਹਲ ਹੀ ਨਹੀਂ ਮਿਲਦੀ ਹੈਗੀ।
ਫਿਰ ਭੈਣੇ, ਪਤਾ ਹੀ ਹੈ ਮੈਨੂੰ, ਸਾਡੇ ਤਾਂ ਬਹੁਤ ਕੰਮ ਹੁੰਦੇ ਨੇਗੇ, ਇਹ ਫੇਰ ਵੀ ਮੇਰਾ ਮਨ ਖੁਸ਼ ਰੱਖਦੇ ਨੇਗੇ। ਤੇਰੀ ਤਾਂ ਭੈਣੇ ਫੋਨ ਕੀਤੇ ਦੀ ਵੀ ਗੁਰਵਿੰਦਰ ਨੇ ਕਦਰ ਨਹੀਂ ਕੀਤੀ। ਮੈਂ ਇੱਕ ਵਾਰੀ ਕੋਈ ਕੰਮ ਕਹਿ ਦਾਂ, ਉਹਦੀ ਮੇਰੇ ਪਹਿਲੇ ਬੋਲ ਆਖੇ ਲੱਗਦੇ ਨੇ। ਮੈਂ ਵੈਸੇ ਇਹਨਾਂ ਨੂੰ ਆਈਂ ਕਿਹਾ ਸੀ ਵੀ ਆਪਾਂ ਭੈਣ ਕੋਲ ਜਾ ਕੇ ਆਈਏ, ਇਹਨਾਂ ਨੇ ਪਹਿਲੀ ਬੋਲ ਕਹਿੰਦੇ ਚੱਲ ਚੱਲੀਏ ਆਪਾਂ, ਉਹਦੀ ਮੇਰੇ ਨਾਲ ਤੁਰ ਪਏ। ਭੈਣੇ, ਪੈਸੇ ਨਾਲ ਨਹੀਂ ਕੋਈ ਵੱਡਾ ਹੁੰਦਾ, ਦਿਲ ਵੱਡਾ ਹੋਣਾ ਚਾਹੀਦਾ ਹੈਗਾ। ਤੂੰ ਸਾਰਾ ਦਿਨ ਪੈਸਾ ਪੈਸਾ ਕਰੀ ਜਾਂਦੀ ਹੈਗੀ, ਜਦੋਂ ਕੋਈ ਬੰਦਾ ਭੈਣੇ ਕਦਰ ਹੀ ਨਾ ਕਰੇ। ਮੈਂ ਦੇਖ ਲਈ ਤੇਰੀ ਕਦਰ ਭੋਰਾ ਨਹੀਂ ਹੈਗੀ ਇਹ ਘਰ 'ਚ। ਸਾਨੂੰ ਪੈਸੇ ਦਾ ਘਮੰਡ ਵਾਲਾ ਹੈਗਾ। ਭਾਵੇਂ ਅਸੀਂ ਹੈ ਭੈਣੇ ਗਰੀਬ ਹੈ, ਪਰ ਸਾਡੇ ਮਨ ਬਹੁਤ ਵਧੀਆ ਰਹਿੰਦਾ ਹੈ, ਹਰ ਵਕਤ ਮੈਨੂੰ ਖੁਸ਼ ਰੱਖਦਾ ਹੈ। ਭੈਣੇ, ਪੈਸਾ ਤੇ ਕੱਪੜੇ ਲੀੜੇ ਤਾਂ ਫੇਰ ਵੀ ਆ ਜਾਣਗੇ, ਪੈਸੇ ਤੇ ਕੱਪੜੇ ਲੀੜੇ ਨਾਲ ਨਹੀਂ ਬੰਦਾ ਵੱਡਾ ਹੁੰਦਾ ਹੈਗਾ, ਪਿਆਰ ਚਾਹੀਦਾ ਹੈਗਾ ਆਪਸ ਵਿੱਚ। ਮੇਰੇ ਘਰ ਵਾਲਾ ਇੰਨਾ ਪਿਆਰ ਕਰਦਾ ਜਿੰਨਾ ਕਹਿ ਦੇ, ਮੇਰੇ ਕੰਡੇ ਵੱਜੇ ਦਾ ਵੀ ਉਹਨੂੰ ਦੁੱਖ ਲੱਗਦਾ ਹੈਗਾ। ਲੈ ਪਾਲ, ਹੁਣ ਮੈਂ ਫੋਨ ਮਾਰਦੀ ਹਾਂ, ਆਵਾਜ਼ ਮਾਰਦੀ ਹਾਂ, ਤੁਸੀਂ ਦੇਖਿਓ ਕਿਵੇਂ ਆਉਣਗੇ। ਆ ਸੁਣਦੇ ਹੋ ਜੀ?
ਹਾਂਜੀ।
ਸਹੀ ਗੱਲ ਆ ਗੁਰਮੀਤ, ਤੂੰ ਹਾਰ ਕੇ ਵੀ ਜਿੱਤ ਗਈ ਤੇ ਮੈਂ ਜਿੱਤ ਕੇ ਵੀ ਹਾਰ ਗਈ।
ਚੱਲ ਜਾਂਦੇ ਹਾਂ ਭੈਣੇ ਫਿਰ ਅਸੀਂ।
ਚੱਲੀਏ ਇਹ ਤਾਂ।
ਠੀਕ ਹੈ ਭੈਣੇ। ਆ ਜਾਓ ਭੈਣੇ ਤੁਸੀਂ।
ਹਾਂ, ਕੋਈ ਗੱਲ ਨਹੀਂ, ਅਸੀਂ ਆਵਾਂਗੇ।